ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿਛਲੀ ਵਾਰੀ ਅਸੀਂ ਡਿਸਕਸ ਕੀਤਾ ਸੀਗਾ ਪ੍ਰੋਟੀਨ, ਪ੍ਰੋਟੀਨ ਡਾਈਟ ਨੂੰ ਕਿਵੇਂ ਪੂਰਾ ਕਰੀਏ, ਤੇ ਅੱਜ ਵਾਰੀ ਹੈਗੀ ਆ ਕਾਰਬੋਹਾਈਡਰੇਟਸ ਦੀ। ਪਹਿਲਾਂ ਮੈਕਰੋਨਿਊਟ੍ਰੀਐਂਟਸ ਜਿਹੜੇ ਉਹਨਾਂ ਨੂੰ ਕਵਰ ਕਰਦੇ ਹਾਂ, ਉਸ ਤੋਂ ਬਾਅਦ ਫਿਰ ਮਾਈਕਰੋਨਿਊਟ੍ਰੀਐਂਟ ਦੇ ਉੱਤੇ ਜਾਵਾਂਗੇ। ਸੋ ਕਾਰਬੋਹਾਈਡਰੇਟ ਜਿਹੜਾ ਇਹ ਸਾਡਾ ਫੂਡ ਟ੍ਰਾਇਐਂਗਲ ਜਿਹੜਾ ਉਹਦੇ ਚ ਇਹਨੂੰ ਹੁਣ ਦੂਜੇ ਨੰਬਰ ਤੇ ਰੱਖਿਆ ਗਿਆ। ਪਹਿਲਾਂ ਇਹ ਪਹਿਲੇ ਨੰਬਰ ਤੇ ਹੁੰਦਾ ਸੀਗਾ ਫੂਡ ਟ੍ਰਾਇਐਂਗਲ ਦੇ ਵਿੱਚ, ਹੁਣ ਪ੍ਰੋਟੀਨ ਨੂੰ ਪਹਿਲੇ ਨੰਬਰ ਤੇ ਰੱਖਿਆ ਗਿਆ ਤੇ ਕਾਰਬੋਹਾਈਡਰੇਟਸ ਨੂੰ ਦੂਜੇ ਨੰਬਰ ਤੇ ਰੱਖਿਆ ਗਿਆ। ਇਹਨੂੰ ਦੂਜੇ ਨੰਬਰ ਤੇ ਰੱਖਣ ਦਾ ਕਾਰਨ ਕੀ ਹੈ? ਕਿਉਂਕਿ ਅੱਜ ਕੱਲ ਅਸੀਂ ਜਿਹੜੀ ਜ਼ਿੰਦਗੀ ਜੀ ਰਹੇ ਹਾਂ ਉਹ ਮਿਹਨਤ ਵਾਲੀ ਜ਼ਿੰਦਗੀ ਨਹੀਂ ਹੈਗੀ। ਅਸੀਂ ਸਾਰੇ ਮਿਹਨਤ ਦੇ ਕੰਮ ਹੁਣ ਮਸ਼ੀਨਾਂ ਨੂੰ ਦੇ ਦਿੱਤੇ ਨੇ ਤੇ ਕਾਰਬੋਹਾਈਡਰੇਟ ਇੱਕ ਫਿਊਲ ਦੀ ਤਰ੍ਹਾਂ ਕੰਮ ਕਰਦੇ ਨੇ। ਯਾਨੀ ਕਿ ਜਿਸ ਤਰ੍ਹਾਂ ਗੱਡੀ ਦੇ ਵਿੱਚ ਡੀਜ਼ਲ ਪੈਟਰੋਲ ਕੰਮ ਕਰਦਾ ਹੈ, ਉਸੇ ਤਰ੍ਹਾਂ ਹੀ ਕਾਰਬ ਸਾਡੇ ਸਰੀਰ ਦੇ ਵਿੱਚ ਕੰਮ ਕਰਦੇ ਨੇ, ਯਾਨੀ ਕਿ ਫਿਊਲ। ਤੇ ਅਸੀਂ ਫਿਊਲ ਗੱਡੀ ਜਿੰਨੀ ਚਲਾਉਣੀ ਆ ਓਨਾ ਹੀ ਪੈਂਦਾ ਉਹਦੇ ਵਿੱਚ। ਹਾਂਜੀ, ਉਹ ਚ ਵੱਧ ਨਹੀਂ ਪੈਂਦਾ, ਕਿਉਂਕਿ ਉਹ ਚ ਇੱਕ ਟੈਂਕ ਲੱਗਾ, ਜੇ ਤੁਸੀਂ ਫੁੱਲ ਕਰਕੇ ਖੜੇ ਕਰ ਦਿੱਤੀ ਹੈ ਤੇ ਜਿੰਨੀ ਗੱਡੀ ਚਲਾ ਕੇ ਆਓਗੇ ਫਿਰ ਦੁਬਾਰਾ ਪਾਓਗੇ ਤੇ ਓਨਾ ਕੁ ਪੈਣਾ, ਉਸ ਤੋਂ ਵੱਧ ਨਹੀਂ ਪੈਣਾ। ਹਾਂਜੀ, ਲੇਕਿਨ ਰੱਬ ਨੇ ਇਹਦੇ ਵਿੱਚ ਕੋਈ ਵੀ ਟੈਂਕ ਨਹੀਂ ਲਾਇਆ ਵੱਖਰਾ। ਇਹ ਚ ਦੋਨੋਂ ਤਰ੍ਹਾਂ ਦਾ ਜਿਹੜਾ ਪੋਸ਼ਣ ਹੈ ਨਾ, ਜਿਹਨੇ ਸਰੀਰ ਦਾ ਨਿਰਮਾਣ ਕਰਨਾ ਉਹ ਵੀ ਤੇ ਜਿਹਨੇ ਊਰਜਾ ਪੈਦਾ ਕਰਨੀ ਹੈ ਉਹ ਵੀ, ਦੋਨੋਂ ਹੀ ਇੱਕੋ ਹੀ ਟੈਂਕ ਦੇ ਵਿੱਚ ਪੈਣੇ ਨੇ। ਇਸ ਕਰਕੇ ਜਿਹੜਾ ਪਹਿਲਾਂ ਸਾਡਾ ਲਾਈਫ ਸਟਾਈਲ ਸਾਡੇ ਬਜ਼ੁਰਗਾਂ ਦਾ ਸੀਗਾ ਉਹ ਮਿਹਨਤ ਵਾਲਾ ਸੀਗਾ ਤੇ ਉਦੋਂ ਕਾਰਬੋਹਾਈਡਰੇਟਸ ਦੀ ਜ਼ਿਆਦਾ ਲੋੜ ਸੀ, ਯਾਨੀ ਕਿ ਉਹ ਸਰੀਰ ਨੂੰ ਜ਼ਿਆਦਾ ਚਲਾਉਂਦੇ ਸੀ। ਦਿਨ 'ਚ ਲਗਭਗ 8 ਤੋਂ 10 ਘੰਟੇ ਦੀ ਸਖਤ ਮਿਹਨਤ ਹੁੰਦੀ ਸੀ। ਖੇਤਾਂ 'ਚ ਕੰਮ ਕਰਨਾ ਆ, ਜਾਂ ਜਿਹੜੇ ਮਜ਼ਦੂਰ ਆ ਉਹਨਾਂ ਨੂੰ ਮਜ਼ਦੂਰੀ ਕਰਨੀ ਹੈ, ਜਾਂ ਜਿਨ੍ਹਾਂ ਨੇ ਮਿੱਲਾਂ 'ਚ ਕੰਮ ਕਰਨਾ ਹੈ ਤਾਂ ਵੀ ਉੱਥੇ ਸਰੀਰਕ ਮਿਹਨਤ ਹੁੰਦੀ ਸੀ ਸਾਰੀ ਦੀ ਸਾਰੀ। ਹੁਣ ਤੇ ਮਸ਼ੀਨਰੀ ਐਸੀ ਆ ਗਈ ਕਿ ਸਭਨਾਂ ਨੇ ਬਸ ਕੁਰਸੀ ਤੇ ਬਹਿ ਕੇ ਆਪਰੇਟ ਹੀ ਕਰਨਾ ਹੈ। ਹਾਂਜੀ, ਸੋ ਜਿਹੜੀ ਮਿਹਨਤ ਹੈ ਉਹ ਖਤਮ ਹੁੰਦੀ ਜਾ ਰਹੀ ਹੈ। ਇਸ ਕਰਕੇ ਫਿਰ ਕਾਰਬੋਹਾਈਡਰੇਟਸ ਜਿਹੜਾ ਸੀਗਾ ਉਹਨੂੰ ਹੁਣ ਸਭ ਤੋਂ ਜ਼ਿਆਦਾ ਪ੍ਰੋਟੀਨ ਕੀਤਾ ਗਿਆ ਤੇ ਦੂਸਰੇ ਨੰਬਰ ਉੱਤੇ ਕਾਰਬਸ ਲਿਆਂਦੇ ਗਏ। ਸੋ ਜਿਹੜੇ ਕਾਰਬੋਹਾਈਡਰੇਟਸ ਨੇ ਹੁਣ ਅੱਜ ਸਾਨੂੰ ਕਿੰਨੇ ਚਾਹੀਦੇ ਨੇ, ਇਹ ਹਰ ਕਿਸੇ ਦੀ ਸਰੀਰਕ ਮਿਹਨਤ ਦੇ ਉੱਤੇ ਤੈਅ ਕਰਦਾ ਹੈ। ਕੈਲਰੀਆਂ ਓਨੀਆਂ ਕੁ ਤੁਸੀਂ ਪਾਉਣੀਆਂ ਨੇ ਸਰੀਰ 'ਚ ਜਿੰਨੀਆਂ ਕੁ ਬਰਨ ਕਰਦੇ ਹੋ। ਇਹ ਮੈਂ ਐਗਜ਼ਾਮਪਲ ਲਾਂਗਾ ਇੱਕ ਬੈਂਕ ਖਾਤੇ ਦੀ ਤਰ੍ਹਾਂ ਆ। ਮੰਨ ਲਓ ਕਿ ਇੱਕ ਖਾਤੇ ਦੇ ਵਿੱਚ ਤੁਹਾਡੇ ਪੈਸੇ ਜਮ੍ਹਾਂ ਹੋ ਰਹੇ ਨੇ ਤੇ ਉਹਨਾਂ ਦੇ ਉੱਤੇ ਇੱਕ ਰਬੜ ਲੱਗੀ ਹੋਈ ਆ ਤੇ ਤੁਸੀਂ ਉਹਦੇ 'ਚ ਪੈਸੇ ਜਮ੍ਹਾਂ ਕਰਾਈ ਜਾ ਰਹੇ ਹੋ, ਕਰਾਈ ਜਾ ਰਹੇ ਹੋ ਤੇ ਉਹ ਰਬੜ ਟਾਈਟ ਹੁੰਦੀ ਜਾ ਰਹੀ ਹੈ, ਟਾਈਟ ਹੁੰਦੀ ਜਾ ਰਹੀ ਹੈ। ਹਾਂਜੀ, ਇੱਕ ਦਿਨ ਬੈਂਕ ਮੈਨੇਜਰ ਤੁਹਾਨੂੰ ਕਹਿੰਦਾ ਹੈ ਵੀ ਇਹ ਰਬੜ ਹੁਣ ਬਹੁਤ ਜ਼ਿਆਦਾ ਟਾਈਟ ਹੋ ਗਈ ਜੇ, ਹੋਰ ਇਹ 'ਚ ਨੋਟ ਪਾਏ ਨਾ ਤੇ ਇਹ ਟੁੱਟ ਜਾਣੀ ਹੈ। ਹਾਂਜੀ, ਤੇ ਫਿਰ ਜੇ ਰਬੜ ਬਚਾਉਣੀ ਹੈ ਤੇ ਫਿਰ ਕੀ ਕਰਨਾ ਪਏਗਾ? ਉਹਨਾਂ ਚੋਂ ਕੁਝ ਪੈਸੇ ਖਰਚ ਕਰਨੇ ਪੈਣਗੇ, ਕੱਢਣੇ ਪੈਣਗੇ।
ਸੋ ਸੇਮ ਕੁਝ ਐਸੀ ਹੀ ਕੰਡੀਸ਼ਨ ਸਾਡੇ ਸਰੀਰ ਦੀ ਹੈ। ਅਸੀਂ ਉਹਦੇ 'ਚ ਕੈਲਰੀਆਂ ਪਾਈ ਜਾਂਦੇ ਹਾਂ, ਪਾਈ ਜਾਂਦੇ ਹਾਂ, ਓਨੀਆਂ ਖਰਚ ਨਹੀਂ ਜਦੋਂ ਕਰਦੇ, ਤੇ ਹੁੰਦਾ ਕੀ ਹੈ ਕਿ ਉਹ ਕੈਲਰੀਆਂ ਸਾਡੇ ਸਰੀਰ ਦੇ ਵਿੱਚੋਂ ਜਿਹੜੀਆਂ ਬਰਨ ਨਹੀਂ ਹੁੰਦੀਆਂ, ਉਹ ਫੈਟ ਬਣ ਕੇ ਜਮ੍ਹਾਂ ਹੋਈ ਜਾਂਦੀਆਂ ਨੇ, ਚਰਬੀ ਬਣ ਕੇ ਜਮ੍ਹਾਂ ਹੋਈ ਜਾਂਦੀਆਂ ਨੇ। ਇੱਕ ਜਿਹੜਾ ਇਨਸਾਨੀ ਸਰੀਰ ਹੈ, ਜੇ ਉਹ ਆਦਮੀ ਹੈ ਤੇ ਉਹਦੀ ਵੱਧ ਤੋਂ ਵੱਧ ਫੈਟ 20% ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ। ਜਵਾਨੀ ਦੇ ਵਿੱਚ 10 ਤੋਂ 15%, ਜਦੋਂ ਬੁੱਢਾ ਵੀ ਹੋਣ ਲੱਗਦਾ ਤਾਂ ਤਾਂ ਵੀ 20% ਤੋਂ ਵੱਧ ਫੈਟ ਨਹੀਂ ਚਾਹੀਦੀ। ਲੇਡੀਜ਼ ਦੇ ਵਿੱਚ 15% ਫੈਟ ਚਾਹੀਦੀ ਆ, ਸੌਰੀ, 25% ਫੈਟ ਚਾਹੀਦੀ ਹੈ। ਇਹਨਾਂ 'ਚ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈ, ਵੱਧ ਤੋਂ ਵੱਧ 25%। ਲੇਕਿਨ ਜਿਹੜਾ ਸਾਡਾ ਅੱਜ ਦਾ ਸਿਨੈਰੀਓ ਹੈ, ਐਵਰੇਜ ਹਿੰਦੁਸਤਾਨ ਦੇ ਵਿੱਚ ਜਿਹੜੇ ਆਦਮੀ ਨੇ ਉਹਨਾਂ ਦੀ ਐਵਰੇਜ ਫੈਟ ਜਿਹੜੀ ਹੈ, ਐਵਰੇਜ ਦੀ ਮੈਂ ਗੱਲ ਕਰ ਰਿਹਾ ਜਿਸ ਸਾਰੇ ਆ ਜਾਂਦੇ ਨੇ, ਸਾਰਿਆਂ ਦੀ ਔਸਤ ਜਿਹੜੀ ਕੱਢੀ ਜਾਂਦੀ ਹੈ, ਉਹ 35% ਹੈ ਤੇ ਲੇਡੀਜ਼ ਦੀ ਜਿਹੜੀ ਆ ਉਹ 40% ਹੈ। ਯਾਨੀ ਕਿ ਅਸੀਂ ਲਗਭਗ 15% ਫੈਟ ਜਿਹੜੀ ਉਹ ਵੱਧ ਇਕੱਠੀ ਕੀਤੀ ਹੋਈ ਹੈ ਸਰੀਰ ਦੇ ਵਿੱਚ। ਕਾਰਨ ਕੀ ਹੈ ਕਿ ਕਾਰਬੋਹਾਈਡਰੇਟਸ ਅਸੀਂ ਜ਼ਿਆਦਾ ਲੈ ਰਹੇ ਹਾਂ। ਘਰ 'ਚ ਜਦੋਂ ਰੋਟੀ ਬਣਦੀ ਹੈ ਤੇ ਕੀ ਅਸੀਂ ਗਿਣਦੇ ਹਾਂ? ਰੋਟੀਆਂ ਕਿੰਨੀਆਂ ਖਾਧੀਆਂ, ਇਹੀ ਗਿਣਦੇ ਆ ਨਾ ਅਸੀਂ ਰੋਟੀਆਂ। ਅਸੀਂ ਸਬਜ਼ੀ ਨਹੀਂ ਗਿਣਦੇ, ਅਸੀਂ ਦਾਲਾਂ ਨਹੀਂ ਗਿਣਦੇ, ਅਸੀਂ ਰੋਟੀਆਂ ਹੀ ਗਿਣਦੇ ਹਾਂ। ਤੇ ਮੁੱਖ ਜਿਹੜੇ ਸਾਡੇ ਖਾਣੇ ਨੇ ਹੁਣ ਇਸ ਵੇਲੇ ਜਿਹੜੇ ਮੌਜੂਦਾ ਚੱਲ ਰਹੇ ਨੇ, ਉਹਨਾਂ ਦੇ ਵਿੱਚ ਅਸੀਂ ਹਾਈ ਕਾਰਬੋਹਾਈਡਰੇਟਸ ਵਾਲੇ ਜਿਹੜੇ ਨੇ ਨਾ, ਹਾਈ ਕੈਲਰੀਜ਼ ਵਾਲੇ ਖਾਣੇ, ਜਿਨ੍ਹਾਂ ਦਾ ਗਲਾਈਸੈਮਿਕ ਰੇਟ ਜ਼ਿਆਦਾ ਹੁੰਦਾ ਆ, ਅਸੀਂ ਉਹ ਅਨਾਜ ਚੁਣੇ ਹੋਏ ਨੇ। ਕਿਉਂਕਿ ਪਹਿਲਾਂ ਇਹੋ ਹੀ ਖਾਂਦੇ ਸੀ, ਕਣਕ ਚੌਲ, ਕਣਕ ਚੌਲ, ਵੱਧ ਤੋਂ ਵੱਧ ਬਾਜਰਾ। ਉਹ ਹੁਣ ਚਾਲੂ ਹੋਇਆ ਜੀ, ਨਹੀਂ ਤੇ ਬਾਜਰਾ ਤੇ ਭੁੱਲ ਗਏ ਸੀ ਅਸੀਂ, ਬਾਜਰਾ ਜਵਾਰ ਅਸੀਂ ਭੁੱਲ ਗਏ ਸੀ। ਜ਼ਿਆਦਾ ਕੀ ਖਾਣਾ ਹੈ? ਕਣਕ ਤੇ ਚੌਲ। ਚੌਲ ਕਿਹੜੇ? ਚਿੱਟੇ। ਹਾਂਜੀ, ਤੇ ਚਿੱਟੇ ਚੌਲਾਂ ਵਾਸਤੇ ਨਾ ਇੱਕ ਬੜੀ ਪਿਆਰੀ ਜਿਹੀ ਪੰਜਾਬੀ ਦੀ ਕਹਾਵਤ ਹੈ, ਕਿਸੇ ਦੀ ਖੁੰਬ ਟੱਪਣੀ ਹੁੰਦੀ ਸੀ ਨਾ, ਕੁੱਟਣਾ ਹੋਵੇ ਤਾਂ ਆਪ ਤੇਰੇ ਕਰਦੇ ਆ ਚੌਲ ਚਿੱਟੇ। ਇਹਦਾ ਮਤਲਬ ਕੀ ਕਰਦੇ ਆ ਅਸੀਂ? ਤੇਰੀ ਜਾਨ ਕੱਢਦੇ ਆ ਤੈਨੂੰ, ਹਾਂ, ਯਾਨੀ ਕਿ ਉਹ ਚਿੱਟੇ ਚੌਲ ਜਿਨ੍ਹਾਂ ਦੀ ਜਾਨ ਨਿਕਲੀ ਹੋਈ ਆ। ਚੌਲਾਂ ਦੇ ਉੱਤੇ ਇੱਕ ਪਾਲਿਸ਼ ਹੁੰਦੀ ਆ, ਉਹ ਜਿਹੜੀ ਤਹਿ ਹੁੰਦੀ ਉਹਦੇ ਵਿੱਚ ਸਾਰੇ ਉਹਦੇ ਪੋਸ਼ਕ ਤੱਤ ਹੁੰਦੇ ਨੇ। ਜਦੋਂ ਅਸੀਂ ਮਸ਼ੀਨ 'ਚ ਉਹਨੂੰ ਚਿੱਟੇ ਕਰਦੇ ਆ ਨਾ ਚੌਲ ਤੋਂ ਪਾਲਿਸ਼ ਲਾਹ ਦਿੰਦੇ ਆ, ਤੇ ਉਹ ਸਾਰੀ ਜਿਹੜੀ ਉਹ ਤਾਕਤ ਆ ਉਹ ਕਿੱਥੇ ਚਲ ਜਾਂਦੀ ਹੈ? ਫੱਕ 'ਚ। ਤੇ ਉਸ ਫੱਕ ਨੂੰ ਕਿਹਨੂੰ ਪਾਉਂਦੇ ਆ ਫਿਰ? ਘੋੜਿਆਂ ਨੂੰ। ਤੇ ਉਹ ਮੀਲਾਂ ਦੌੜਦੇ ਨਹੀਂ ਥੱਕਦੇ। ਤੇ ਅਸੀਂ ਉਹ ਚਿੱਟੇ ਚੌਲ ਖਾ ਖਾ ਕੇ ਕਿਤੇ ਚਾਰ ਕੁ ਪੌੜੀਆਂ ਚੜ੍ਹਨੀਆਂ ਪੈ ਜਾਣ ਨਾ, ਤੇ ਫਿਰ ਸਾਹ ਚੜ੍ਹ ਜਾਂਦਾ। ਹਾਂਜੀ, ਸੋ ਜਿਹੜੇ ਕਾਰਬੋਹਾਈਡਰੇਟਸ ਨੇ, ਇਹ ਤੁਸੀਂ ਓਨੇ ਕੁ ਤੁਹਾਡੇ ਸਰੀਰ 'ਚ ਪਾਉਣੇ ਚਾਹੀਦੇ ਨੇ ਜਿੰਨੇ ਕੁ ਤੁਸੀਂ ਰੋਜ਼ ਕੈਲਰੀਆਂ ਬਰਨ ਕਰ ਲੈਣੀਆਂ। ਹੁਣ ਸਾਇੰਸ ਨੇ ਇਹਨਾਂ ਕਾਰਬੋਹਾਈਡਰੇਟਸ ਦੇ ਜਿਹੜੇ ਅਲੱਗ-ਅਲੱਗ ਸੋਰਸ ਨੇ, ਉਹਨਾਂ ਨੂੰ ਤਿੰਨ ਭਾਗਾਂ 'ਚ ਵੰਡਿਆ। ਅਨਾਜ ਜਿਹੜੇ ਨੇ ਨਾ, ਅਨਾਜ ਇਹਦਾ ਸੋਰਸ ਹੁੰਦੇ ਨੇ ਕਾਰਬੋਹਾਈਡਰੇਟਸ ਦਾ, ਤੇ ਇਹਨਾਂ ਨੂੰ ਤਿੰਨ ਭਾਗਾਂ 'ਚ ਵੰਡਿਆ। ਇੱਕ ਉਹ ਜਿਨ੍ਹਾਂ ਦਾ ਗਲਾਈਸੈਮਿਕ ਰੇਟ ਬਹੁਤ ਜ਼ਿਆਦਾ, ਯਾਨੀ ਕਿ ਜਿਨ੍ਹਾਂ 'ਚ ਗਲੂਕੋਜ਼ ਬਹੁਤ ਜ਼ਿਆਦਾ ਹੈ, ਜਿਹੜੇ ਬਿਮਾਰੀਆਂ ਦੇ ਰਹੇ ਨੇ ਅੱਜ ਕੱਲ੍ਹ, ਉਹਨਾਂ ਨੂੰ ਬਿਮਾਰੀਆਂ ਦੇਣ ਵਾਲੇ ਅਨਾਜ ਕਿਹਾ ਗਿਆ। ਦੂਜੇ ਨੰਬਰ ਤੇ ਆਉਂਦੇ ਨੇ ਜਿਹੜੇ ਨਿਊਟਰਲ ਨੇ, ਨਾ ਉਹ ਬਿਮਾਰੀਆਂ ਦਿੰਦੇ ਨੇ ਨਾ ਠੀਕ ਕਰਦੇ ਨੇ, ਜਿਨ੍ਹਾਂ ਦਾ ਮੀਡੀਅਮ ਗਲਾਈਸੈਮਿਕ ਰੇਟ ਹੈ, ਜਿਨ੍ਹਾਂ 'ਚ ਗਲੂਕੋਜ਼ ਥੋੜਾ ਕੰਟਰੋਲ 'ਚ ਹੈ। ਤੇ ਤੀਜੇ ਉਹ ਜਿਨ੍ਹਾਂ ਨੂੰ ਹੀਲਰ ਦਾ ਨਾਂ ਦਿੱਤਾ ਗਿਆ, ਯਾਨੀ ਕਿ ਜਿਹੜੇ ਬਿਮਾਰੀਆਂ ਠੀਕ ਕਰਦੇ ਨੇ। ਉਹਨਾਂ ਦੇ ਵਿੱਚ ਫਾਈਬਰ ਜ਼ਿਆਦਾ ਹੁੰਦਾ ਹੈ ਤੇ ਗਲੂਕੋਜ਼ ਜਿਹੜਾ ਉਹ ਕੰਪਲੈਕਸ ਹੁੰਦਾ ਹੈ, ਬੱਝਾ ਹੁੰਦਾ ਹੈ ਫਾਈਬਰ ਦੇ ਵਿੱਚ, ਤੇ ਉਹਨਾਂ ਦਾ ਗਲਾਈਸੈਮਿਕ ਰੇਟ ਜਿਹੜਾ ਉਹ ਬਹੁਤ ਘੱਟ ਹੈ। ਸੋ ਉਹਨਾਂ ਨੂੰ ਤੰਦਰੁਸਤ ਕਰਨ ਵਾਲੇ ਅਨਾਜ ਕਿਹਾ ਗਿਆ। ਸੋ ਮੈਂ ਕਿਹੜਾ ਅਨਾਜ ਖਾਣਾ ਜਾਂ ਕਿਹੜਾ ਨਹੀਂ ਖਾਣਾ, ਉਹ ਕੌਣ ਚੁਣਦਾ ਹੈ? ਅਸੀਂ ਆਪੇ ਚੁਣਦੇ ਹਾਂ ਨਾ, ਕਿਸੇ ਬਾਹਰ ਦੇ ਨੇ ਤੇ ਆ ਕੇ ਚੁਣ ਕੇ ਦੇਣਾ ਨਹੀਂ ਸਾਨੂੰ ਅਸੀਂ ਕੀ ਖਾਣਾ ਹੈ। ਸੋ ਜਦੋਂ ਅਨਾਜ ਅਸੀਂ ਸਹੀ ਚੁਣਾਂਗੇ ਤੇ ਫਿਰ ਬਿਮਾਰੀਆਂ ਠੀਕ ਹੋਣ ਵੱਲ ਅਸੀਂ ਜਾ ਸਕਦੇ ਹਾਂ। ਹੁਣ ਜਿਹੜੀ ਪਹਿਲੀ ਕੈਟਾਗਰੀ ਹੈ ਜਿਹਦਾ ਗਲਾਈਸੈਮਿਕ ਰੇਟ ਬਹੁਤ ਜ਼ਿਆਦਾ, ਉਹਦੇ 'ਚ ਕਿਹੜੇ ਕਿਹੜੇ ਅਨਾਜ ਆਉਂਦੇ ਨੇ? ਇਹੀ ਦੋ ਅਨਾਜ ਜਿਹੜੇ ਸਾਡੇ ਪਾਪੂਲਰ ਨੇ ਪੰਜਾਬ ਦੇ ਵਿੱਚ, ਕਣਕ ਤੇ ਚੌਲ। ਹਾਂਜੀ, ਇਹਨਾਂ ਦਾ ਗਲਾਈਸੈਮਿਕ ਰੇਟ ਬਹੁਤ ਜ਼ਿਆਦਾ ਤੇਜ਼ ਹਾਈ ਹੁੰਦਾ ਹੈ। ਥੋੜੀ ਮੱਕੀ ਵੀ ਆਉਂਦੀ ਹੈ, ਲੇਕਿਨ ਉਹ 'ਚ ਫਾਈਬਰ ਥੋੜਾ ਜਿਹਾ ਹੈਗਾ। ਦੂਜੇ ਨੰਬਰ ਤੇ ਜਿਹੜੇ ਜਿਨ੍ਹਾਂ ਦਾ ਗਲਾਈਸੈਮਿਕ ਰੇਟ ਮੀਡੀਅਮ ਹੈਗਾ, ਉਹਦੇ ਵਿੱਚ ਆ ਜਾਂਦਾ ਆ ਜਵਾਰ, ਮੱਕੀ, ਜੌਂ, ਇਹ ਚੀਜ਼ਾਂ ਤਿੰਨ ਉਹਦੇ ਚ ਆਉਂਦੀਆਂ ਨੇ। ਇਹਨਾਂ 'ਚ ਕੰਪਲੈਕਸ ਕਾਰਬੋਹਾਈਡਰੇਟਸ ਨੇ, ਜਿਨ੍ਹਾਂ 'ਚ ਗਲਾਈਸੈਮਿਕ ਰੇਟ ਬੜਾ ਘੱਟ ਹੈਗਾ ਆ, ਜੋ ਤੁਹਾਨੂੰ ਬੜੀਆਂ ਹਿਸਾਬ ਦੀਆਂ ਕੈਲਰੀਜ਼ ਦਿੰਦੇ ਨੇ। ਉਹਦੇ ਵਿੱਚ ਆ ਜਾਂਦਾ ਆ ਫਿਰ ਬਾਜਰਾ, ਰਾਗੀ, ਕੋਦਰਾ, ਕੰਗਣੀ, ਕੁਟਕੀ, ਜਿਨ੍ਹਾਂ ਨੂੰ ਮਿਲਟਸ ਕਹਿੰਦੇ ਆ। ਜਾਂ ਹੈ ਹੁੰਦੇ ਸਾਰੇ ਵਿਚਾਰੇ ਬਰੀਕ ਬਰੀਕ ਦਾਣੇ, ਲੇਕਿਨ ਉਹਨਾਂ ਨੂੰ ਮੋਟੇ ਅਨਾਜ ਕਿਹਾ ਜਾਂਦਾ। ਔਰ ਅਗਰ ਤੁਸੀਂ 500-600 ਸਾਲ ਪਿੱਛੇ ਚੱਲ ਜਾਓਗੇ ਨਾ, ਤੇ ਇਹੀ ਅਨਾਜ ਖਾਦੇ ਜਾਂਦੇ ਸੀ। ਸਾਡਾ ਪੰਜਾਬ ਦਾ ਜਿਹੜਾ ਖਾਣਾ ਸੀ, ਉਹ ਇਹੋ ਹੀ ਅਨਾਜ ਸੀਗੇ। ਕਿੰਨਿਆਂ ਜਣਿਆਂ ਨੇ ਗੁਰੂ ਨਾਨਕ ਦੇਵ ਜੀ ਦੀ ਸਾਖੀ ਸੁਣੀ ਹੈ ਭਾਈ ਲਾਲੋ ਵਾਲੀ, ਜਿੱਥੇ ਮਲਕ ਭਾਗੋ ਦੇ 36 ਪਕਵਾਨ ਛੱਡ ਕੇ ਗੁਰੂ ਨਾਨਕ ਦੇਵ ਜੀ ਨੇ ਭਾਈ ਲਾਲੋ ਦੇ ਘਰ ਜਾ ਕੇ ਕਾਹਦੀ ਰੋਟੀ ਖਾਧੀ ਸੀ? ਕੋਧਰੇ ਦੀ। ਕੋਧਰੇ ਦੀ ਰੋਟੀ, ਕਿਉਂਕਿ ਉਦੋਂ ਉਹਨੂੰ ਗਰੀਬਾਂ ਦਾ ਖਾਣਾ ਮੰਨਿਆ ਜਾਂਦਾ ਸੀ। ਅੱਜ ਦੀ ਡੇਟ 'ਚ ਉਸ ਕੋਧਰੇ ਨੂੰ ਦੁਨੀਆ ਭਰ ਦੇ ਵਿੱਚ ਸੁਪਰ ਫੂਡ ਮੰਨਿਆ ਜਾਂਦਾ, ਯਾਨੀ ਕਿ ਸਭ ਤੋਂ ਵਧੀਆ ਖਾਣਾ, ਸ਼ਾਹੂਕਾਰਾਂ ਦਾ ਖਾਣਾ। ਹੁਣ ਸਭ ਤੋਂ ਮਹਿੰਗਾ ਵਿਕਦਾ ਉਹ। ਉਦੋਂ ਫ੍ਰੀ ਚ ਆਪੇ ਉੱਗ ਜਾਂਦਾ ਸੀ, ਉਹਨੂੰ ਮੰਡਲ ਵੀ ਆਂਹਦੇ ਨੇ, ਆਪੇ ਹੀ ਜੰਗਲਾਂ 'ਚ ਉੱਗ ਜਾਂਦਾ ਸੀ ਤੇ ਜਿਹੜੇ ਗਰੀਬ ਹੁੰਦੇ ਸੀ ਉੱਥੋਂ ਵੱਢ ਲਿਆਉਂਦੇ ਸੀ, ਆ ਕੇ ਕੁੱਟ ਕੱਟ ਕੇ ਕੱਢ ਲੈਂਦੇ ਸੀ, ਕਿਉਂਕਿ ਕਣਕ ਉਹਨਾਂ ਕੋਲ ਖੇਤ ਹੁੰਦੇ ਨਹੀਂ ਸੀ। ਸੋ ਉਹਨਾਂ ਦਿਨਾਂ ਦਾ ਉਹ ਜਿਹੜਾ ਖਾਣਾ, ਉਹ ਗੁਰੂ ਨਾਨਕ ਦੇਵ ਜੀ ਨੇ ਉਦੋਂ ਵੀ ਕਹਿ ਦਿੱਤਾ ਸੀਗਾ ਕਿ ਇਹ ਅੰਮ੍ਰਿਤ ਹੈ। ਅਗਰ ਉਹ ਸਾਡਾ ਮੇਨ ਖਾਣਾ ਬਣ ਜਾਂਦਾ ਹੈ ਤੇ ਕੀ ਹੁੰਦਾ ਫਿਰ? ਤੁਹਾਡੇ ਸਰੀਰ ਦੀਆਂ ਪੰਜ ਕੰਡੀਸ਼ਨਾਂ ਹੁੰਦੀਆਂ ਨੇ, ਪੰਜਾਂ ਚੋਂ ਤੁਹਾਡਾ ਸਰੀਰ ਕਿਸੇ ਨਾ ਕਿਸੇ ਕੰਡੀਸ਼ਨ 'ਚ ਹੋਵੇਗਾ। ਨੰਬਰ 1 ਹੈਗਾ ਨਕੰਮੀ ਕੰਡੀਸ਼ਨ, ਜਿਹਨੂੰ ਕਹਿੰਦੇ ਜਿਹਦੇ 'ਚ ਬਿਮਾਰੀਆਂ, ਸ਼ੂਗਰ ਵੀ ਹੈਗੀ ਹੈ, ਬੀਪੀ ਵੀ ਹੈਗਾ, ਹਾਰਟ ਦੀ ਪ੍ਰੋਬਲਮ ਵੀ ਹੈਗੀ ਹੈ, ਗੋਡੇ ਵੀ ਦੁਖਦੇ ਨੇ, ਸਾਰੀਆਂ ਬਿਮਾਰੀਆਂ ਇਕੱਠੀਆਂ ਕੀਤੀਆਂ। ਇੱਕ ਉਹ ਜਿਹਨੂੰ ਕਹਿੰਦੇ ਆ ਨਿਕੰਮੀ ਕੰਡੀਸ਼ਨ, ਯਾਨੀ ਕਿ ਅਸੀਂ ਬਿਲਕੁਲ ਆਪਣੇ ਸਰੀਰ ਦਾ ਧਿਆਨ ਨਹੀਂ ਰੱਖਿਆ ਹੋਇਆ। ਦੂਜਾ ਹੁੰਦਾ ਕੰਮ ਚਲਾਊ, ਠੀਕ ਹੈ, ਕੰਮ ਕੁਮ ਚੱਲਣ ਡਿਆ ਜੀ, ਕੰਮ ਚਲਾਊ, ਯਾਨੀ ਕਿ ਹੈਗਾ ਥੋੜਾ ਥੋੜਾ ਲੇਕਿਨ ਕੰਮ ਚੱਲਣ ਡਿਆ। ਤੀਸਰਾ ਹੁੰਦਾ ਹੈ ਫਿਰ ਚੰਗਾ, ਜਿਹੜੀ ਕੰਡੀਸ਼ਨ ਚੰਗੀ ਹੈ, ਉਹ ਚੰਗੀ ਕੰਡੀਸ਼ਨ ਦੀਆਂ ਅਗਲੀਆਂ ਤਿੰਨ ਪੋਜੀਸ਼ਨਾਂ ਨੇ ਫਿਰ, ਗੁੱਡ, ਬੈਟਰ ਤੇ ਬੈਸਟ।
ਗੁੱਡ ਯਾਨੀ ਕਿ ਠੀਕ ਹੈ, ਬੈਟਰ ਹੋਰ ਚੰਗਾ ਆ, ਤੇ ਬੈਸਟ ਜਦੋਂ ਤੁਸੀਂ ਟੌਪ ਤੇ ਹੁੰਦੇ ਹੋ। ਹਾਂਜੀ, ਹੁਣ ਮੈਂ ਇੱਕ ਸਵਾਲ ਪੁੱਛਾਂ ਤੁਹਾਡੇ ਕੋਲ, ਤੁਸੀਂ ਕਿਸ ਕੰਡੀਸ਼ਨ 'ਚ ਰਹਿਣਾ ਚਾਹੋਗੇ ਪੰਜਾਂ 'ਚੋਂ? ਬੈਸਟ ਜਾਂ ਕਿ ਸਭ ਤੋਂ ਖਰਾਬ? ਬੈਸਟ 'ਚ ਰਹਿਣਾ ਚਾਹੁੰਦੇ ਆ ਨਾ?
ਰਹਿਣਾ ਚਾਹੁੰਦੇ ਪਰ ਰਹਿ ਜਾਂਦਾ, ਕੀ ਕਰੀਏ?
ਹਾਂ, ਅਗਰ ਬੈਸਟ 'ਚ ਰਹਿਣਾ, ਕੁਛ ਨਹੀਂ
ਜਾਂਦਾ, ਮੋਢੇ ਦੁਖਦੇ ਨੇ, ਮੋਢੇ ਦੁਖਦੇ ਨੇ, ਕੀ ਕਰੀਏ?
ਕਿਉਂਕਿ ਇਹ ਕੰਡੀਸ਼ਨ ਸੁਧਰਨੀ ਕਿ ਇਹੀ ਤਾਂ ਸੁਧਾਰਨੀ ਹੈ, ਹੋਰ ਕੀ ਹੈ? ਆ ਜਿਹੜੇ ਅਸੀਂ ਲੈਕਚਰ ਚੱਲਣ ਦੇ ਆ, ਐਜੂਕੇਸ਼ਨ ਪਾਸ ਕਰਨੇ ਕਾਹਦੇ ਵਾਸਤੇ? ਕਿ ਇਹ ਜਿਹੜੀ ਕੰਡੀਸ਼ਨ ਸਾਡੀ ਹੈਗੀ ਆ, ਉਹਨੂੰ ਅਸੀਂ ਸੁਧਾਰ ਲਈਏ। ਤੇ ਸੁਧਾਰਨ ਵਾਸਤੇ ਅਸੀਂ ਕੀ ਚੁਣੀਏ ਫਿਰ? ਅਨਾਜ ਜਿਹੜੇ ਨੇ ਉਹ ਚੁਣੀਏ ਜਿਨ੍ਹਾਂ ਦਾ ਗਲਾਈਸੈਮਿਕ ਰੇਟ ਘੱਟ ਹੈ, ਜਿਹੜੇ ਸਾਡੀਆਂ ਬਿਮਾਰੀਆਂ ਨੂੰ ਠੀਕ ਕਰਦੇ ਨੇ। ਜਦੋਂ ਤੁਸੀਂ ਕੋਧਰਾ, ਰਾਗੀ, ਬਾਜਰਾ, ਕੰਗਣੀ, ਕੁਟਕੀ ਜਾਂ ਫਿਰ ਸਵਾਂਕ ਦੇ ਚੌਲ ਵੀ ਆ ਜਾਂਦੇ ਵਿੱਚ, ਇਹਨਾਂ ਨੂੰ ਜਦੋਂ ਤੁਸੀਂ ਖਾਂਦੇ ਹੋ ਤੇ ਤੁਹਾਡਾ ਹੁੰਦਾ ਕੀ ਹੈ? ਤੁਹਾਡਾ ਸ਼ੂਗਰ ਠੀਕ ਹੋਣ ਲੱਗ ਪੈਂਦੀ ਆ, ਬਲੱਡ ਪ੍ਰੈਸ਼ਰ ਜਿਹੜਾ ਵੱਧਦਾ ਹੈ ਇਹ ਕੰਟਰੋਲ ਹੋਣ ਲੱਗ ਪੈਂਦਾ ਹੈ, ਹਾਰਟ ਦੀ ਅਗਰ ਪ੍ਰੋਬਲਮ ਹੈਗੀ ਹੈ ਤੇ ਉਹ ਠੀਕ ਹੋਣ ਲੱਗ ਪੈਂਦੀ ਹੈ, ਤੁਹਾਡੀਆਂ ਹੱਡੀਆਂ ਜਿਹੜੀਆਂ ਮਜ਼ਬੂਤ ਹੋਣ ਲੱਗ ਪੈਂਦੀਆਂ ਨੇ, ਕਿਉਂਕਿ ਇਹਨਾਂ ਦੇ ਵਿੱਚ ਫੈਟ ਨਹੀਂ, ਕੈਲਰੀ ਜਿਹੜੀਆਂ ਘੱਟ ਨੇ ਤੇ ਫੈਟ ਨਹੀਂ ਬਣਦੀ ਸਰੀਰ ਦੇ ਵਿੱਚ, ਫੈਟ ਸਗੋਂ ਅੰਦਰੋਂ ਖਰਚ ਹੋਣ ਲੱਗ ਪੈਂਦੀ ਹੈ ਤੇ ਸਰੀਰ ਦੇ ਜਿਹੜੇ ਰਸਤੇ ਨੇ ਪੋਸ਼ਣ ਪਹੁੰਚਣ ਦੇ ਸੈੱਲਾਂ ਤੱਕ, ਉਹ ਖੁੱਲਣ ਲੱਗ ਪੈਂਦੇ ਨੇ ਜਿਹੜੇ ਅਸੀਂ ਫੈਟ ਨਾਲ ਬਲੌਕ ਕਰ ਲਏ। ਅੱਜ ਦੀ ਡੇਟ 'ਚ ਜਿਹੜਾ ਪਤਲਾ ਬੰਦਾ ਵੀ ਹੈ, ਜਿਹੜਾ ਨਹੀਂ ਮੋਟਾ, ਉਹਨਾਂ ਦੀ ਵੀ ਫੈਟ ਜ਼ਿਆਦਾ ਆ। ਅਸੀਂ ਜਿਹੜੀ ਕਣਕ ਤੇ ਚੌਲ ਨੇ ਚਿੱਟੇ, ਇਹ ਸਾਡਾ ਅਨਾਜ ਨਹੀਂ ਸੀ। ਅਸੀਂ ਪੰਜਾਬ 'ਚ ਇਹਨਾਂ ਨੂੰ ਉਗਾ ਉਗਾ ਕੇ ਜ਼ਮੀਨ ਦਾ ਪਾਣੀ ਖਤਮ ਕਰ ਲਿਆ ਤੇ ਆਪ ਬਿਮਾਰੀਆਂ ਨਾਲ ਭਰ ਗਏ, ਨਾਲ ਸਰੀਰ ਵੀ ਖਤਮ ਕਰ ਲਿਆ। ਕਣਕ ਸਾਡਾ ਅਨਾਜ ਨਹੀਂ ਸੀ, ਇਹ ਅਮਰੀਕਾ ਤੋਂ ਆਇਆ ਸੀ, ਠੰਡੇ ਇਲਾਕਿਆਂ ਦਾ ਇਹ ਹੈਗਾ। ਤੁਸੀਂ ਕਿਤੇ ਪਹਾੜਾਂ 'ਚ ਜਾਓ, ਉੱਥੇ ਜਦੋਂ ਬਰਫ਼ ਪੈਂਦੀ ਹੈ ਉਹ ਤੋਂ ਪਹਿਲਾਂ ਕਣਕ ਬੀਜ ਦਿੰਦੇ ਨੇ, ਫਿਰ ਉਹ ਨੱਪੀ ਰਹਿੰਦੀ ਹੈ ਬਰਫ਼ ਦੇ ਥੱਲੇ, ਬਾਅਦ ਜਦੋਂ ਬਰਫ਼ ਪਿਘਲਦੀ ਹੈ ਤੇ ਫਿਰ ਉੱਥੇ ਹੁੰਦੀ ਹੈ। ਸੋ ਇਹ ਠੰਡੇ ਇਲਾਕਿਆਂ ਦਾ, ਉੱਥੇ ਕਿਉਂਕਿ ਥੋੜੀ ਚਰਬੀ, ਠੰਡ ਜ਼ਿਆਦਾ ਤੇ ਚਰਬੀ ਸਰੀਰ ਨੂੰ ਚਾਹੀਦੀ ਆ, ਉਹਨਾਂ ਨੂੰ ਰੱਬ ਨੇ ਬਣਾਇਆ ਇਸ ਤਰ੍ਹਾਂ ਦਾ। ਜਿਹੜੇ ਠੰਡੇ ਇਲਾਕਿਆਂ 'ਚ ਰਹਿੰਦੇ ਨੇ ਉਹਨਾਂ ਦੀਆਂ ਖੂਨ ਦੀਆਂ ਨਾੜੀਆਂ ਮੋਟੀਆਂ ਨੇ, ਇਸ ਕਰਕੇ ਉਹ ਚਰਬੀ ਨੂੰ ਸਹਿ ਲੈਂਦੀਆਂ ਨੇ। ਅਸੀਂ ਗਰਮ ਇਲਾਕਿਆਂ 'ਚ ਰਹਿਣ ਵਾਲੇ ਲੋਕ ਹਾਂ, ਇੱਥੇ ਠੰਡ ਥੋੜੀ ਦੇਰ ਵਾਸਤੇ ਆਉਂਦੀ ਹੈ, ਬਾਕੀ ਜ਼ਿਆਦਾਤਰ ਗਰਮੀ ਰਹਿੰਦੀ ਹੈ। ਸਾਡੀਆਂ ਖੂਨ ਦੀਆਂ ਨਾੜੀਆਂ ਬਹੁਤ ਅੰਦਰੋਂ ਤੰਗ ਨੇ।
ਕਣਕ ਤਾਂ ਆਪਣੀ 60 ਦੇ ਵਿੱਚ ਬੀਜਣ ਲੱਗੀ ਜਾਵੇ।
ਜੀ, ਉਸ ਤੋਂ ਪਹਿਲਾਂ ਤਾਂ ਕਣਕ ਹੈ ਹੀ ਨਹੀਂ ਸੀ। ਸੋ ਅਸੀਂ ਜਿਹੜਾ ਲੋਕਲ ਸਾਡਾ ਕੁਦਰਤ ਨੇ ਖਾਣਾ ਬਣਾਇਆ ਹੈ, ਅਸੀਂ ਉਹਦੇ ਉੱਤੇ ਜਾਈਏ। ਸੋ ਜਿਹੜੇ ਅਨਾਜ ਨੇ ਉਹਨਾਂ ਨੂੰ, ਸਹੀ ਅਨਾਜਾਂ ਨੂੰ ਚੁਣੋ। ਪਹਿਲੀ ਗੱਲ ਬਾਜਰਾ, ਜੌਂ ਤੇ ਜਿਹੜਾ ਹੈਗਾ ਆ ਰਾਗੀ, ਕੋਧਰਾ, ਇਹ ਆਮ ਅੱਜ ਕੱਲ ਮਿਲਣ ਪਏ ਨੇ। ਕੰਗਣੀ, ਕੁਟਕੀ ਥੋੜੇ ਜਿਹੇ ਅਲੱਗ ਨੇ। ਸੋ ਇਹ ਆਮ ਮਿਲਦੇ ਨੇ। ਇਹਨਾਂ ਨੂੰ ਇਸ ਤਰ੍ਹਾਂ ਕਰੋ ਕਿ ਜਦੋਂ ਗਰਮੀ ਦਾ ਟਾਈਮ ਆਉਂਦਾ ਆ ਤੇ ਉਦੋਂ ਤਿੰਨ ਚੀਜ਼ਾਂ, ਕੋਧਰਾ, ਰਾਗੀ ਤੇ ਜੌਂ, ਇਹਨਾਂ ਨੂੰ ਮਿਕਸ ਕਰ ਲਓ, ਤੇ ਜਦੋਂ ਸਿਆਲ ਆ ਜਾਂਦਾ ਹੈ ਤੇ ਫਿਰ ਜੌਂ ਦੀ ਜਗ੍ਹਾ ਬਾਜਰਾ ਲੈ ਲਓ। ਠੀਕ ਹੈ ਜੀ। ਇਹ ਤਿੰਨ ਅਨਾਜ ਤੁਸੀਂ ਘੱਟੋ ਘੱਟ ਰਲਾਓ, ਵਿੱਚ ਥੋੜੇ ਥੋੜੇ ਦੂਜੇ ਵੀ ਖਾਂਦੇ ਰਹੋ। ਕਦੇ ਮੱਕੀ ਦੀ ਰੋਟੀ ਖਾਧੀ, ਜਿਸ ਤਰ੍ਹਾਂ ਹੁੰਦਾ ਹੀ ਹੈ ਨਾ ਸਰਦੀਆਂ ਸਿਆਲ ਆ ਜਾਣ, ਹੁਣ ਮੱਕੀ ਦੀ ਰੋਟੀ, ਸਰੋਂ ਦਾ ਸਾਗ ਪੰਜਾਬ ਦਾ ਬੜਾ ਮਸ਼ਹੂਰ ਹੈ।
ਦੇਖੋ ਜੀ, ਜਦ ਵੀ ਤੁਸੀਂ ਆਟੇ ਦੀ ਗੱਲ ਆਉਂਦੀ ਹੈ ਨਾ, ਤੇ ਮਲਟੀਗ੍ਰੇਨ ਆਟਾ ਕਿਹਾ ਜਾਂਦਾ ਹੈ। ਤੇ ਗ੍ਰੇਨ ਕਿਹਨੂੰ ਕਹਿੰਦੇ ਆ? ਅਨਾਜ। ਤੇ ਜਿਹੜੇ ਛੋਲੇ ਨੇ ਉਹ ਕੀ ਨੇ? ਉਹ ਤੇ ਦਾਲਾਂ ਨੇ, ਦਲਹਨ ਹੈ। ਆਂਦਾ ਹੈ, ਲੇਕਿਨ ਉਹਨੂੰ ਵੱਖਰਾ ਹੀ ਖਾਓ, ਉਹਨੂੰ ਇਹਦੇ ਵਿੱਚ ਮਿਕਸ ਨਹੀਂ ਕਰਨਾ।
ਕੱਲੀ ਵੇਸਣ ਦੀ ਰੋਟੀ ਖਾ ਸਕਦੇ।
ਕੱਲੇ ਵੇਸਣ ਦੀ ਰੋਟੀ ਖਾਓ, ਕਿਸੇ ਵੀ ਕੱਲੀ ਦਾਲ ਦੀ ਰੋਟੀ ਤੁਸੀਂ ਖਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਗੀ, ਲੇਕਿਨ ਉਹਨੂੰ ਕਦੇ ਵੀ ਅਨਾਜਾਂ ਦੇ ਵਿੱਚ ਮਿਕਸ ਨਾ ਕਰੋ। ਧਿਆਨ ਰੱਖੋ, ਹਮੇਸ਼ਾ ਮਲਟੀਗ੍ਰੇਨ ਆਟਾ ਕਿਹਾ ਜਾਂਦਾ ਹੈ, ਮਲਟੀਪਰਲਸ ਵਿੱਚ ਨਹੀਂ ਕਿਹਾ ਜਾਂਦਾ। ਤੇ ਗ੍ਰੇਨ ਦੇ ਵਿੱਚ ਗ੍ਰੇਨ ਹੀ ਮਿਲਾਇਆ ਜਾਂਦਾ ਹੈ, ਕਿਉਂਕਿ ਇਹਨਾਂ ਦਾ ਕੰਪੋਜੀਸ਼ਨ ਅਲੱਗ-ਅਲੱਗ ਹੈ, ਕੁਦਰਤ ਨੇ ਬਣਾਇਆ। ਇਹ ਕਾਹਦੇ ਸੋਰਸ ਨੇ? ਕਾਰਬ ਦੇ। ਤੇ ਉਹ ਕਾਹਦੇ ਸੋਰਸ ਨੇ? ਪ੍ਰੋਟੀਨ ਦੇ। ਇਹਨਾਂ ਨੂੰ ਜਦੋਂ ਇਕੱਠਾ ਇਕੱਠਾ ਕਰਦੇ ਹੋ ਤੇ ਲੜਦੇ ਨੇ ਆਪਸ। ਠੀਕ ਹੈ ਜੀ। ਖਾਣ ਲੱਗਿਆ ਤੇ ਇਕੱਠੇ ਹੋਣੇ ਹੀ ਨੇ, ਦਾਲ ਰੋਟੀ ਖਾਂਦੇ ਆਏ ਆ ਇਕੱਠੀ, ਲੇਕਿਨ ਇਹ ਇਕੱਠੇ ਰੱਖੇ ਨਹੀਂ ਜਾਂਦੇ। ਇਹਨਾਂ ਦੀ ਅਲੱਗ-ਅਲੱਗ ਆਪਣੇ ਆਪਣੇ ਕੰਮ ਨੇ। ਸੋ ਇਹਨਾਂ ਨੂੰ ਕਦੇ ਵੀ ਜਿਹੜੇ ਗਲਤੀਆਂ ਕਰਦੇ ਨੇ ਅਸੀਂ ਕੋਈ
ਚੱਲੀ ਜਾਂਦੇ ਆ। ਕਣਕ ਦੀ ਦਾਲ ਛੋਲੇ ਫਸਾਈ ਜਾਂਦੇ ਨੇ ਵੀ ਵਧੀਆ।
ਜੀ, ਅਨਾਜਾਂ ਦੇ ਵਿੱਚ ਛੋਲੇ ਪਿਹਾ ਲੈਂਦੇ ਨੇ, ਸੋਇਆਬੀਨ ਪਿਹਾ ਲੈਂਦੇ ਨੇ, ਅਲਸੀ ਪਾ ਲੈਂਦੇ ਨੇ। ਨਹੀਂ,
ਨਹੀਂ, ਗਲਤ ਹੈ। ਤਾਂ ਹੀ ਫਰਕ ਤਾਂ ਨਹੀਂ ਹੋਇਆ ਕੋਈ, ਠੀਕ ਤਾਂ ਨਹੀਂ ਹੋਇਆ ਬੇਸਣ ਦਾ ਕਣਕ ਦੀ ਰੋਟੀ ਖਾ ਕੇ, ਛੋਲੇ ਵੀ ਮਿਕਸ ਕਰਕੇ।
ਉਹ ਗਲਤ। ਠੀਕ ਹੈ। ਹਾਂਜੀ, ਤੁਸੀਂ ਛੋਲਿਆਂ ਦੀ ਕੱਲਿਆਂ ਦੀ ਰੋਟੀ ਪਕਾ ਲਓ, ਠੀਕ ਹੈ। ਜਾਂ ਜੇ ਤੁਸੀਂ ਪਕਾਉਣੇ ਵੀ ਆ ਨਾ, ਜਦੋਂ ਤੁਸੀਂ ਆਟਾ ਗੁੰਨਣਾ ਹੈ ਉਦੋਂ ਇਕੱਠੇ ਕਰ ਲਓ, ਇਹਨਾਂ ਨੂੰ ਵਿੱਚ ਨਾ ਭਿਆਓ ਕਦੇ ਵੀ। ਉਦੋਂ ਪਾ ਲਓ ਥੋੜਾ ਜਿਹਾ ਵੇਸਣ ਵੀ, ਕੋਈ ਗੱਲ ਨਹੀਂ, ਉਦੋਂ ਪਾ ਲਓ, ਲੇਕਿਨ ਇਹਨੂੰ ਭਿਆ ਕੇ ਇਕੱਠਾ ਨਾ ਰੱਖੋ। ਦੂਸਰੀ ਚੀਜ਼ ਕਿੱਤੇ ਧਿਆਨ ਦੇਣਾ ਹੈ, ਜਿਹੜੇ ਵੀ ਅਨਾਜ ਜਦੋਂ ਤੁਸੀਂ ਇਹਨਾਂ ਨੂੰ ਪੀਂਹਦੇ ਹੋ ਤੇ ਇਹ ਪ੍ਰੋਸੈਸ ਹੋ ਗਏ, ਹੁਣ ਇਹਨਾਂ ਦੀ ਅੰਦਰ ਲਾਈਫ ਜਿਹੜੀ ਹੈ ਉਹ 7 ਦਿਨ ਦੀ ਹੈ। 7 ਦਿਨ। ਪੁਰਾਣੇ ਲੋਕ ਹੱਥ ਦੀਆਂ ਚੱਕੀਆਂ ਨਾਲ ਆਟਾ ਪੀਂਹਦੇ ਸੀ, ਰੋਜ਼ ਪੀਹਣਾ, ਰੋਜ਼ ਓਨਾ ਕੁ ਖਾ ਲੈਣਾ। ਅੱਜ ਸਾਡੇ ਕੋਲ ਹੋ ਗਈਆਂ ਨੇ ਮਸ਼ੀਨੀ ਚੱਕੀਆਂ ਤੇ ਅਸੀਂ ਮਹੀਨੇ ਮਹੀਨੇ ਦਾ ਇਕੱਠਾ ਪਿਹਾ ਕੇ ਲੈ ਆਉਂਦੇ ਹਾਂ। ਉਹ 7 ਦਿਨ ਤੇ ਤੁਸੀਂ ਜਿਉਂਦਾ ਆਟਾ ਖਾਂਦੇ ਹੋ, ਉਸ ਤੋਂ ਬਾਅਦ ਮਰਿਆ ਖਾਂਦੇ ਹੋ। ਤੇ ਜਿਹੜੀ ਮਰੀਆਂ ਚੀਜ਼ਾਂ ਨੇ ਉਹ ਮੌਤ ਹੀ ਦੇ ਸਕਦੀਆਂ ਨੇ, ਉਹ ਜ਼ਿੰਦਗੀ ਨਹੀਂ ਦੇ ਸਕਦੀਆਂ। ਕੋਈ ਵੀ ਮਰੀ ਹੋਈ ਚੀਜ਼ ਕੋਈ ਜਿੰਦਾ ਚੀਜ਼ ਨੂੰ ਪੈਦਾ ਕਰ ਸਕਦੀ ਹੈ? ਨਹੀਂ ਕਰ ਸਕਦੀ ਜੀ।
ਪਹਿਲਾਂ ਕਣਕ ਹੁੰਦੀ ਸੀ ਘਰ ਦੀ, ਹੁੰਦੇ ਸੀ ਪੰਜਾਬੀ ਦਾ।
ਜੀ।
ਹੁਣ ਟਾਈਮ ਕਿਹਦੇ ਕੋਲ, ਅਗਲਾ ਚੱਕੀ ਤੇ ਜਾਂਦਾ, 5 ਕਿਲੋ ਥੈਲੀ ਲੈ ਆਉਂਦਾ। ਉਹ ਕਿਹਦਾ ਕਿੰਨੇ ਦੀ ਪੀਸੀ ਹੋਈ ਆ ਉਹ?
ਬਿਲਕੁਲ ਜੀ, ਬਿਲਕੁਲ। ਕੀ ਅਸੀਂ ਆਪਣੀ ਜ਼ਿੰਦਗੀ ਹਾਂ
10 ਕਿਲੋ ਲੈ ਬਾਜ਼ਾਰੋਂ, ਉਹਦੇ ਮਹੀਨੇ ਦਾ ਪੀਸਾ, 20 ਦਿਨ ਦਾ ਪੀਸਾ, ਸਾਨੂੰ ਕੀ ਪਤਾ।
ਜੀ। ਸੋ ਇਹਦਾ ਹੱਲ ਇਹੋ ਹੀ ਹੈ ਕਿ ਅਸੀਂ ਦੇਖੋ ਜੀ, ਅੱਜ ਕੱਲ੍ਹ ਛੋਟੀਆਂ ਚੱਕੀਆਂ ਗਈਆਂ, ਜਾ ਕੇ 5 ਮਿੰਟ ਖਲੋਣਾ ਪੈਂਦਾ।
ਉਹਦਾ ਕੀ ਹੱਲ ਹੈ ਜੀ? ਕਣਕ ਦਾ ਹੋਵੇ ਨਾ ਜੀ।
ਕਣਕ ਤੇ ਖਾਣੀ ਨਹੀਂ, ਛੱਡ ਦਿਓ।
ਛੋਟੀਆਂ ਛੋਟੀਆਂ ਚੱਕੀਆਂ ਆ ਗਈਆਂ, ਘਰਾਂ ਦੇ ਵਿੱਚ ਹੀ ਲੱਗ ਜਾਂਦੀਆਂ।
ਹਾਂ, ਹੁਣ ਤੇ 10-12 ਹਜ਼ਾਰ ਦੀ ਚੱਕੀ ਆ ਜਾਂਦੀ ਹੈ, ਘਰ ਲਾ ਲਓ, ਸਭ ਤੋਂ ਬੈਸਟ ਹੈ। ਤੇ ਓਨਾ ਕੁ ਪੀਹੋ ਰੋਜ਼ ਤੇ ਓਨਾ ਕੁ ਖਾ ਲਓ, ਅਗਰ ਬਚਣਾ ਤਾਂ ਆਪਣੇ ਪਰਿਵਾਰਾਂ ਨੂੰ ਬਚਾਉਣਾ ਹੈ, ਆਪਣੀ ਸਿਹਤ ਬਚਾਉਣੀ ਹੈ ਤਾਂ। ਦੂਸਰੀ ਗੱਲ, ਦੂਸਰਾ ਇਹਨਾਂ ਅਨਾਜਾਂ ਦਾ ਫਾਇਦਾ ਕੀ ਜੇ ਕਿ ਜਿਹੜੀ ਕਣਕ ਤੇ ਚੌਲ ਆ, ਅੱਜ ਸਭ ਤੋਂ ਜ਼ਿਆਦਾ ਜ਼ਹਿਰ ਇਹਨਾਂ ਦੋਨਾਂ ਚੀਜ਼ਾਂ ਨੂੰ, ਕਿੰਨੀਆਂ ਕੁ ਸਪਰੇਆਂ ਅਸੀਂ ਪਾਉਂਦੇ ਆ, ਕਿੰਨੀਆਂ ਕੁ ਖਾਦਾਂ ਪਾਉਂਦੇ ਆ, ਪਤਾ ਹੀ ਹੈ। ਲੇਕਿਨ ਉਹਦੇ ਮੁਕਾਬਲੇ 'ਚ ਬਾਜਰੇ ਨੂੰ ਕਿੰਨੀ ਖਾਦ ਪੈਂਦੀ ਹੈ, ਕਿੰਨੀ ਕੁ ਸਪਰੇਅ ਉਹਨੂੰ ਪੈਂਦੀ ਹੈ। ਰਾਗੀ, ਕੋਦਰਾ ਇੱਕ ਐਸੀ ਚੀਜ਼ਾਂ ਨੇ ਜਿਨ੍ਹਾਂ ਨੂੰ ਕੋਈ ਖਾਦ ਦਵਾਈ ਪੈਂਦੀ ਨਹੀਂ। ਜੇ ਪਾ ਦਿਓ ਨਾ ਖਾਦ ਤੇ ਉਹ ਅਫਲ ਹੋ ਜਾਂਦੇ ਨੇ, ਉਹ ਫਲਦੇ ਹੀ ਨਹੀਂ।
ਸੋ ਇਹਨਾਂ ਦੇ ਵਿੱਚ ਖਾਦਾਂ ਦਵਾਈਆਂ ਹੈ ਨਹੀਂ, ਜ਼ਹਿਰੀਲੇ ਤੱਤ ਨਹੀਂ ਹੈਗੇ, ਉੱਥੋਂ ਵੀ ਤੁਹਾਡਾ ਬਚਾਅ ਹੁੰਦਾ ਆ। ਸੋ ਇਹਨਾਂ ਚੀਜ਼ਾਂ ਦੀਆਂ ਜਦੋਂ ਤੁਸੀਂ ਸ਼ਿਫਟ ਕਰਦੇ ਹੋ, ਅਗਲੀ ਚੀਜ਼ ਹੈ ਕਿ ਇਹਨੂੰ ਕਿਸ ਰੂਪ ਚ ਖਾਈਏ। ਦੁਪਹਿਰ ਵੇਲੇ ਖਾਣਾ ਹੈ ਤੇ ਬੇਸ਼ੱਕ ਰੋਟੀ ਬਣਾ ਲਓ, ਲੇਕਿਨ ਰੋਟੀ ਦੇ ਵਿੱਚ ਇੱਕ ਪ੍ਰੋਬਲਮ ਅਸੀਂ ਖੜੀ ਕੀਤੀ ਹੋਈ ਹੈ, ਅਸੀਂ ਰੋਟੀਆਂ ਪਾਪੜ ਵਰਗੀਆਂ ਨਾ ਪਤਲੀਆਂ ਕਰ ਦਿੱਤੀਆਂ। ਹਾਂਜੀ,
ਮੋਟੇ ਆਟਾ ਹੁੰਦਾ ਸੀ ਫਿਰ ਕੱਚੀ ਕੱਚੀ ਜਿਹੀ।
ਕੋਈ ਕੱਚੀ ਨਹੀਂ ਹੁੰਦੀ ਜੀ।
ਕੱਚੀ ਹੁੰਦੀ ਆ, ਮੈਂ ਤਾਂ ਤਿੰਨ ਚਾਰ ਵਾਰੀ ਮੈਂ ਕਿਹਾ ਪਤਲੀ ਪਕਾਇਆ ਕਰ, ਖਾਧੀ ਤਾਂ ਜਾਂਦੀ ਨਹੀਂ ਆਟਾ।
ਪੇਟ ਜਲਦੀ ਭਰ ਜਾਂਦਾ ਉਹਦੇ ਨਾਲ ਬਸ।
ਭਾਜੀ ਹੁੰਦਾ ਇਹ ਜੇ ਜਦੋਂ ਤੁਸੀਂ ਤਵੇ ਦੇ ਉੱਤੇ ਰੋਟੀ ਖੜਦੇ ਹੋ, ਪਹਿਲੀ ਗੱਲ ਰੋਟੀ ਨੂੰ ਜਦੋਂ ਐਨਾਲਿਸਿਸ ਕੀਤਾ ਗਿਆ ਤੇ ਸਭ ਤੋਂ ਪੋਸ਼ਣ ਵੱਧ ਜਿਹੜਾ ਮਰਦਾ ਜਿਹਦੇ ਚ ਉਹ ਹੈ ਪਤਲੀ ਰੋਟੀ। ਹੁਣ ਜਿਹੜਾ ਤਵਾ ਗਰਮ ਹੋਇਆ, ਓਵਰਹੀਟ ਹੋਣਾ ਹੈ, ਤੇ ਇਧਰੋਂ ਵੀ ਜਿਹੜੇ ਪੋਸ਼ਕ ਤੱਤ ਸੜ ਗਏ, ਉਧਰੋਂ ਵੀ ਸੜ ਗਏ, ਵਿੱਚ ਪੱਕਣ ਵਾਸਤੇ ਤੇ ਕੁਝ ਹੈ ਹੀ ਨਹੀਂ। ਜਿੰਨੇ ਤੁਹਾਨੂੰ ਬਚਾਉਣਾ ਹੈ, ਤੁਹਾਨੂੰ ਜੀਵਨ ਦੇਣਾ ਜਿੰਨੇ, ਉਹ ਵਿੱਚ ਹੋਣਾ ਵੀ ਤੇ ਚਾਹੀਦਾ ਹੈ। ਰਹੀ ਸਹੀ ਕਸਰ ਉਹ ਬੀਬੀਆਂ ਗੈਸ ਤਵਾ ਹਟਾ ਕੇ ਗੈਸ ਦੇ ਉੱਤੇ ਸਿੱਧੀ ਸੇਕ ਕੇ ਰੋਟੀ ਉਹ ਕਸਰ ਕੱਢ ਦਿੰਦੀਆਂ ਨੇ।
ਉਹ ਸਵਾਦ ਲੱਗ
ਸਵਾਦ ਹੀ ਬੜਾ ਆਉਂਦਾ ਸੀ ਮੱਖਣ ਲਾ ਕੇ।
ਨਹੀਂ, ਅਸੀਂ ਤਾਂ ਕਦੇ ਨਹੀਂ ਸੀ।
ਹਾਂਜੀ, ਉਹ ਫਿਰ ਸਵਾਦ ਹੀ ਸਵਾਦ ਰਹਿ ਜਾਂਦਾ।
ਸਵਾਦ ਹੀ ਬੜੀ ਲੱਗਦੀ ਆ ਉਹ।
ਉਹ ਜਦੋਂ ਗੈਸ ਤੇ ਰੱਖ ਕੇ ਲਿਜਾ ਕੇ ਨਾ ਉੱਤੇ ਮੱਖਣ ਲਾਈਦਾ, ਫਿਰ ਕਿੰਨਾ ਸਵਾਦ।
ਆਹ ਹਾ ਹਾ ਹਾ, ਉਹ ਫਿਰ ਸਵਾਦ ਹੀ ਸਵਾਦ ਰਹਿ ਜਾਂਦਾ।
ਉੱਪਰ ਸੇਕ ਕੇ ਵੀ ਉਹ ਵੀ ਆ।
ਮੇਰੇ ਇੱਕ ਦੋਸਤ ਨੇ
ਤੇ ਆਪਣਾ ਸਵਾਦ ਵੀ ਦੱਸਾਂ।
ਚੰਡੀਗੜ੍ਹ ਰਹਿੰਦੇ ਨੇ ਉਹ, ਤੇ ਚੰਡੀਗੜ੍ਹ ਉਹ ਇੱਕ ਬੜੇ ਅੱਛੇ ਐਥਲੀਟ ਵੀ ਨੇ। ਇਸ ਵੇਲੇ ਉਹ 77 ਸਾਲ ਦੇ ਨੇ ਤੇ ਅਜੇ ਵੀ ਉਹ ਯਾਨੀ ਕਿ ਜਿਹੜੀਆਂ ਆਪਣੀਆਂ ਨੈਸ਼ਨਲ ਗੇਮਾਂ ਹੁੰਦੀਆਂ ਉਹਦੇ ਵਿੱਚੋਂ 4 ਮੈਡਲ ਤੇ ਪੱਕੇ ਹੁੰਦੇ ਨੇ ਗੋਲਡ। ਉਹ ਪਤਾ ਕੀ ਕਹਿੰਦੇ ਨੇ? ਕਹਿੰਦੇ ਨੇ ਸਿਹਤ ਤੇ ਸਵਾਦ ਦਾ ਨਹੀਂ ਹੈ ਕੋਈ ਮੇਲ, ਦੋਨਾਂ ਵਿੱਚੋਂ ਇੱਕ ਮਿਲੇਗੀ, ਇਹ ਕੁਦਰਤ ਦਾ ਖੇਲ। ਜਾਂ ਤੇ ਸਵਾਦ ਲੈ ਲਓ ਜਾਂ ਸਿਹਤ ਲੈ ਲਓ। ਲੇਕਿਨ ਅਸੀਂ ਇਨਸਾਨ ਹਾਂ, ਅਸੀਂ ਸਵਾਦ ਤੇ ਸਿਹਤ ਦੋਨੋਂ ਇਕੱਠੇ ਕਰ ਸਕਦੇ ਹਾਂ। ਸਿਰਫ ਜਿਹੜੀਆਂ ਗਲਤ ਚੀਜ਼ਾਂ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਹਟਾ ਲਈਏ। ਸਵਾਦ ਕੁਛ ਨਹੀਂ ਹੁੰਦਾ, ਜੋ ਚੀਜ਼ ਤੁਸੀਂ ਖਾਣਾ ਸ਼ੁਰੂ ਕਰ ਦਿੰਦੇ ਹੋ ਨਾ, ਉਹ ਕੁਛ ਦਿਨਾਂ 'ਚ ਤੁਹਾਡਾ ਟੇਸਟ ਡਿਵੈਲਪ ਹੋ ਜਾਂਦਾ, ਉਹ ਸਵਾਦ ਲੱਗਣ ਲੱਗ ਪੈਂਦੀ।
ਉਹ ਵੀ ਸਵਾਦ ਲੱਗਣ ਲੱਗ ਜਾਂਦੀ।
ਮੈਨੂੰ ਹੁਣ ਕਣਕ ਦੀ ਰੋਟੀ ਚੰਗੀ ਨਹੀਂ ਲੱਗਦੀ। ਅੱਗੇ ਕਣਕ ਦੀ ਰੋਟੀ ਤੋਂ ਬਗੈਰ ਰਿਹਾ ਨਹੀਂ ਸੀ ਜਾਂਦਾ, ਅੱਗੇ ਮੱਖਣ ਦੁੱਧ ਤੋਂ ਬਗੈਰ ਰਿਹਾ ਨਹੀਂ ਸੀ ਜਾਂਦਾ, ਹੁਣ ਉਹ ਜ਼ਹਿਰ ਵਰਗੇ ਲੱਗਦੇ ਨੇ, ਦਿਲ ਹੀ ਨਹੀਂ ਕਰਦਾ ਪੀਣ ਨੂੰ, ਹੱਥ ਵੇਖਣ ਨੂੰ ਦਿਲ ਨਹੀਂ ਕਰਦਾ ਉਹਨਾਂ ਨੂੰ। ਹਾਂਜੀ
ਤੁਹਾਡੀ ਉਹ ਚਰਚਾ ਕਰ ਰਹੇ, ਕਹਿੰਦੇ ਕਿੰਨੀ ਸਪੀਡ ਨਾਲ ਭੱਜ ਰਹੇ ਨੇ।
ਹਾਂਜੀ
ਸਾਡੇ ਤੋਂ ਗੋਡੇ ਮੁੜ ਜਾਂਦੇ ਨੇ ਭੱਜਣ ਨਾਲ।
ਭਾਜੀ, ਬਸ ਉਹੀ ਹੈ ਨਾ, ਤੁਸੀਂ ਅਜੇ ਸਵਾਦ ਦੇ ਉੱਤੇ ਫੋਕਸ ਜਿੱਦਣ ਹੋ ਜਾਓਗੇ। ਇੱਥੇ ਮਕਸਦ ਕੀ ਹੈ ਕਿ ਇਸ ਕੰਡੀਸ਼ਨ ਚੋਂ ਨਿਕਲਣਾ ਹੈ,
ਦੇਖ ਕੇ ਚੇਨ।
ਕਿਉਂਕਿ ਸਾਡੀ ਇਹ ਕੰਡੀਸ਼ਨ ਆ ਸਾਡੀ ਤੇ ਭਾਜੀ ਤੁਹਾਡੀ ਤੇ ਫੇਰ ਸਰ ਗਿਆ, ਅੱਜ ਤੱਕ ਇਸ ਉਮਰ ਤੱਕ ਪਹੁੰਚ ਗਏ ਹੋ, ਕੀ ਅਗਲੇ ਬੱਚੇ ਸਾਡੇ ਇਸ ਉਮਰ 'ਚ ਪਹੁੰਚਣਗੇ?
ਸਵਾਲ ਹੀ ਨਾ
ਨਹੀਂ ਪਹੁੰਚਣਾ। ਇਹੀ ਤੇ ਬਚਾਉਣਾ ਹੈ,
ਮੋਬਾਈਲਾਂ ਨੇ ਸਿਆਪਾ ਪਿਆ ਜ਼ਿਆਦਾ।
ਠੀਕ ਹੈ, ਇਹੀ ਤੇ ਬਚਾਉਣਾ ਹੈ, ਉਹਦੇ ਵਾਸਤੇ ਮਿਹਨਤ ਹੈ।
ਬੱਚੇ ਚੱਕੀ ਦਾ ਆਟਾ ਖਾਂਦੇ ਹੀ ਨਹੀਂ, ਆਸ਼ੀਰਵਾਦ ਲੈ ਕੇ ਆਨੇ ਪੈਕਿੰਗ ਵਾਲਾ।
ਭੈਣ ਜੀ ਉਹ ਹੁਣ ਪਤਾ ਹੀ ਨਹੀਂ ਕਦੋਂ ਦਾ ਪੀਸਿਆ।
ਮੈਂ ਮਨਾ ਕਰਦੀ ਹਾਂ, ਕहेंगे ਰੋਟੀ ਸਾਨੂੰ ਚੰਗੀ ਨਹੀਂ ਲੱਗਦੀ।
ਮਿੱਠੀ ਜ਼ਹਿਰ ਦੇ ਰਹੇ ਹੋ।
ਅਸੀਂ ਜਿਹੜਾ ਪੈਕਟਾਂ 'ਚ ਬੰਦ ਹੋ ਗਿਆ, ਅਸੀਂ ਦੇਖਦੇ ਹਾਂ ਉਹਦੀ ਹਾਲਤ ਕੀ ਹੈਗੀ ਆ। ਐਸਾ ਐਸਾ ਆਟਾ ਵੀ ਹੈਗਾ ਜਿਹੜਾ 6-6 ਮਹੀਨੇ ਪੁਰਾਣਾ ਹੈ। ਕਰਦੇ ਕਿਹੜਾ ਨਹੀਂ ਵਿਕਿਆ, ਉਹਦੀ ਉੱਤੋਂ ਡੇਟ ਮਿਟਾਈ, ਨਵੀਂ ਡੇਟ ਪਾਤੀ ਉੱਤੇ, ਬਸ।
ਸਟੈਂਪ ਹੀ ਤਾਂ ਲਾਣੀ ਹੈ।
ਸਟੈਂਪ ਨਹੀਂ ਲਾਉਂਦੇ ਜੀ, ਦੁਬਾਰਾ ਲਿਜਾ ਕੇ ਖੋਲ ਕੇ ਦੁਬਾਰਾ ਪੈਕਿੰਗ ਕਰ।
ਠੀਕ ਹੈ ਜੀ।
ਨਹੀਂ, ਉਹ ਸਟੈਂਪ ਵੀ
ਨਹੀਂ, ਸਭ ਕੁਝ ਹੋ ਰਿਹਾ ਜੀ, ਹੁਣ ਸਭ ਕੁਝ ਹੀ ਹੋ ਰਿਹਾ।
ਸਭ ਕੁਝ ਹੋ ਰਿਹਾ ਜੀ ਸਭ।
ਜੇ ਆਟਾ ਉਹ ਹੈ ਜਿਹੜਾ ਤੁਸੀਂ ਸਾਹਮਣੇ ਪਿਆ ਹੈ, ਚੱਕੀਆਂ ਤੇ ਵੀ ਪਿਸਿਆ ਪਿਸਾਇਆ ਮਿਲ ਜਾਂਦਾ, ਲੇਕਿਨ ਉਹ ਲੈਣਾ ਫੇਰ ਨਹੀਂ, ਕੀ ਪਤਾ ਕਿੱਦਣ ਦਾ ਪੀਸਾ, ਉਹ 7 ਦਿਨ ਬੀਤ ਗਏ ਨੇ, ਤੁਸੀਂ ਸਮਝਣਾ ਕਿ ਮੈਂ ਤਾਂ ਤਾਜ਼ਾ ਲੈ ਕੇ ਆਇਆ। ਨਹੀਂ, ਓਨਾ ਕੁ ਪਿਆਓ ਜਿਹੜਾ 7 ਦਿਨਾਂ 'ਚ ਮੁੱਕ ਜੇ। ਤੇ ਫਿਰ ਦੂਸਰੀ ਗੱਲ ਹੈ, ਜਦੋਂ ਗੁੰਨ ਲੈਣਾ ਉਹਨੂੰ, ਗੁੰਨ ਕੇ ਉਹਨੂੰ ਘੱਟੋ ਘੱਟ ਅੱਧਾ ਘੰਟਾ ਛੱਡੋ, ਉੱਤੇ ਥੋੜਾ ਜਿਹਾ ਗਿੱਲਾ ਕੱਪੜਾ ਦੇ ਕੇ ਉਹਨੂੰ ਛੱਡ ਦਿਓ, ਕਿਉਂਕਿ ਇਹ ਅੱਧਾ ਘੰਟਾ ਉਹਨੂੰ ਸਲੀਪਿੰਗ ਕੰਡੀਸ਼ਨ 'ਚੋਂ ਲਾਈਵ ਕੰਡੀਸ਼ਨ 'ਚ ਲੈ ਕੇ ਆਉਂਦਾ। ਇੱਕ ਤੁਸੀਂ ਦੇਖੋ ਰੋਟੀ ਬੜੀ ਸੌਫਟ ਬਣੇਗੀ ਉਹਦੀ ਫਿਰ, ਤੇ ਦੂਸਰਾ ਉਹ ਜਿਉਂਦਾ ਹੋ ਗਿਆ, ਯਾਨੀ ਕਿ ਜਿਵੇਂ ਦਾਣੇ ਨੂੰ ਸੁੱਕੇ ਨੂੰ ਪਾਣੀ 'ਚ ਪਾਉਂਦੇ ਆ ਤੇ ਫਿਰ ਉਹ ਅੰਗੂਰਦਾ ਨਾ, ਇਸੇ ਤਰ੍ਹਾਂ ਹੀ ਪੋਸ਼ਣ ਨੇ ਵੀ ਜਿਉਂਦਾ ਹੋਣਾ ਹੁੰਦਾ ਹੈ। ਤੀਸਰੀ ਗੱਲ ਜਿਹੜੀ ਧਿਆਨ ਰੱਖਣੀ ਹੈ ਅਨਾਜਾਂ ਦੇ ਵਿੱਚ, ਜਿਹੜਾ ਅਸੀਂ ਆਟਾ ਗੁੰਨ ਕੇ ਫਰਿੱਜਾਂ 'ਚ ਰੱਖ ਦਿੰਦੇ ਆ, ਉਹ ਕੰਮ ਬਿਲਕੁਲ ਬੰਦ ਕਰੋ, ਕਿਉਂਕਿ ਜਿਹੜੇ ਆਟੇ 'ਚ ਪਾਣੀ ਪੈ ਗਿਆ ਉਹਦੀ ਲਾਈਫ ਹੁਣ 4 ਘੰਟੇ ਹੈ ਸਿਰਫ, ਕਿਉਂਕਿ ਉਹ ਲਾਈਵ ਹੋ ਗਿਆ, ਹੁਣ ਉਹਦੇ ਉੱਤੇ ਪ੍ਰੋਟੈਕਸ਼ਨ ਹੈ ਨਹੀਂ, ਉਹ ਸਬੂਤਾ ਦਾਣਾ ਨਹੀਂਗਾ, ਤੇ ਹੁਣ ਉਹਨੇ ਛੇਤੀ ਮਰਨਾ ਹੈ। ਉਹਦੀ ਲਾਈਫ ਹੈ 4 ਘੰਟੇ, ਉਸ ਰੋਟੀ ਨੂੰ 4 ਘੰਟਿਆਂ 'ਚ ਖਾ ਲਓ। ਜਿਹੜੀ ਬਚ ਵੀ ਜਾਂਦੀ ਹੈ ਤੇ ਕੁਦਰਤ ਦਾ ਦੇਖੋ ਖੇਲ, ਉਹ ਕੁਛ ਦੇਰ ਵਾਸਤੇ ਜਿਹੜੀ ਬਹੀ ਰੋਟੀ ਹੈ ਇਹ ਖਾਣੀ ਵੀ ਚੰਗੀ ਹੈ, ਕਿਉਂਕਿ ਇੱਕ ਦਿਨ ਪੁਰਾਣੀ ਰੋਟੀ ਜਿਹੜੀ ਹੈ ਉਹ 'ਚ ਪੋਸ਼ਣ ਉਹਦਾ ਤੇ ਮਰਿਆ, ਲੇਕਿਨ ਉਹਦੇ 'ਚ ਕੁਦਰਤ ਨੇ ਪਹਿਲਾਂ ਚੰਗਾ ਬੈਕਟੀਰੀਆ ਪਾਇਆ। ਜਿਹੜੀ ਵੀ ਚੀਜ਼ ਦੇ ਵਿੱਚ ਥੋੜੀ ਬਹੀ ਹੋ ਜਾਂਦੀ ਹੈ ਨਾ, ਉਹਦੇ ਵਿੱਚ ਵਿਟਾਮਿਨ ਬੀ ਕੰਪਲੈਕਸ ਬਣਦਾ ਪਹਿਲਾਂ। ਅੱਜ ਕੱਲ੍ਹ B12 ਦੀ ਘਾਟ ਹੈਗੀ ਹੈ ਕਿ ਨਹੀਂ? ਜਿਹਨੂੰ ਦੇਖੋ B12 ਘਟਿਆ। ਇਹਨੂੰ ਐਨਰਜੀ ਵਿਟਾਮਿਨ ਕਿਹਾ ਜਾਂਦਾ, ਜਿਸ ਤੋਂ ਬਗੈਰ ਤੁਸੀਂ ਤੰਦਰੁਸਤ ਨਹੀਂ ਰਹਿ ਸਕਦੇ। ਇਹ ਕਿੰਨਾ ਚੀਜ਼ਾਂ 'ਚ ਆਉਂਦਾ ਜਿਹੜੀਆਂ ਇਸ ਤਰ੍ਹਾਂ ਥੋੜੀਆਂ ਜਿਹੀਆਂ ਬਹੀਆਂ ਹੋ ਜਾਂਦੀਆਂ। ਸੋ ਕਦੇ ਕਦੇ ਬਹੀ ਰੋਟੀ ਖਾਣੀ, ਦਹੀਂ ਖਾਣਾ, ਲੇਕਿਨ ਦਹੀਂ ਜਿਹੜਾ ਉਹ ਸਾਡਾ ਹੁਣ ਦੁੱਧ ਜਿਹੜਾ ਉਹ ਖਰਾਬ ਹੋ ਚੁੱਕਿਆ ਹੈ, ਤੇ ਹੁਣ ਦਹੀਂ ਵੀ ਤਾਂ ਉਹਦਾ ਹੀ ਬਣਾਉਣਾ। ਉਹਦੇ ਨਾਲੋਂ ਬੈਟਰ ਹੈ ਕਿ ਮੂੰਗਫਲੀ ਦਾ ਦੁੱਧ ਬਣਾ ਕੇ, ਸੋਇਆਬੀਨ ਦਾ ਦੁੱਧ ਬਣਾ ਕੇ ਉਹਦਾ ਦਹੀਂ ਬਣਾ ਲਓ, ਕਿ ਉਹਦੇ 'ਚ ਤੁਹਾਨੂੰ ਸਾਰਾ ਕੁਝ ਹੀ ਉਹ ਮਿਲ ਜਾਏਗਾ ਜੋ ਦਹੀਂ ਚੋਂ ਚਾਹੀਦਾ। ਪ੍ਰੋਬਾਇਓਟਿਕ।
ਸੋਇਆਬੀਨ 'ਚ ਵੀ ਖਾਦ ਪੈਂਦੀ ਹੈ, ਕੀ ਕਰੀਏ?
ਮੂੰਗਫਲੀ ਸਭ ਤੋਂ ਬੈਸਟ ਹੈ ਜੀ। ਮੈਂ ਰਿਹਾ ਮੂੰਗਫਲੀ ਇੱਕ ਤੇ ਕਿਉਂਕਿ ਮੈਰਿਆਂ 'ਚ ਹੁੰਦੀ ਹੈ, ਤੇ ਮੈਰਿਆਂ ਦੇ ਵਿੱਚ ਖਾਦਾਂ ਬਹੁਤ ਘੱਟ ਪੈਂਦੀਆਂ ਨੇ।
ਪੈਂਦੇ ਉੱਥੇ ਵੀ।
ਦੂਸਰਾ ਇਹ 13 ਪ੍ਰੋਟੈਕਸ਼ਨ ਹੈ ਇਹਦੇ ਉੱਤੇ, ਮੂੰਗਫਲੀ ਦੇ ਵਿੱਚ ਜ਼ਮੀਨ 'ਚ ਹੁੰਦੀ ਆ, ਇੱਕ ਜ਼ਮੀਨ ਦਾ ਪ੍ਰੋਟੈਕਸ਼ਨ ਆ ਗਿਆ, ਸਿੱਧੀ ਖਾਦ ਉੱਤੇ ਨਹੀਂ ਪੈਣੀ, ਕੋਈ ਦਵਾਈ ਸਿੱਧੀ ਨਹੀਂ ਉੱਤੇ ਪੈਣੀ। ਦੂਸਰਾ ਪ੍ਰੋਟੈਕਸ਼ਨ ਉਹਦਾ ਛਿੱਲੜ ਜਿਹੜਾ ਉਤਲਾ, ਤੀਸਰਾ ਪ੍ਰੋਟੈਕਸ਼ਨ ਫਿਰ ਉਹਦੇ ਉੱਤੇ ਇੱਕ ਹੋਰ ਛਿੱਲੜ। ਤਿੰਨ ਤਿੰਨ ਕੁਦਰਤ ਨੇ ਉੱਤੇ ਲੇਅਰ ਬਣਾਈਆਂ ਜਿਹੜੀਆਂ ਉਹਨੂੰ ਬਚਾਉਂਦੀਆਂ ਨੇ ਇਹਨਾਂ ਜ਼ਹਿਰਾਂ ਤੋਂ, ਇਸ ਕਰਕੇ ਉਹ ਸੁਰੱਖਿਅਤ ਹੈ। ਸੋ ਇਹਨਾਂ ਕੰਮਾਂ ਨੂੰ ਅਗਰ ਅਸੀਂ ਕਰਦੇ ਹਾਂ, ਅਨਾਜ ਖਾਣ ਲੱਗਿਆਂ ਤਾਂ ਧਿਆਨ ਰੱਖੋ ਕਿ ਆਪਣੇ ਅਨਾਜ ਸਹੀ ਕਰੋ, ਤਾਂ ਕਿ ਤੁਹਾਡੇ ਸਰੀਰ ਦੇ ਵਿੱਚੋਂ ਜਿਹੜਾ ਫੈਟ ਵੱਧ ਬਣ ਗਿਆ ਆ ਉਹ ਘਟੇ, ਤੇ ਨਾਲ ਉਹਦੇ ਚੋਂ ਤੁਹਾਨੂੰ, ਕਿਉਂਕਿ ਇਹਨਾਂ ਅਨਾਜਾਂ 'ਚ ਕੋਈ ਚੰਗੇ ਪ੍ਰੋਟੀਨ ਵੀ ਨੇ, ਉਹ ਪ੍ਰੋਟੀਨ ਤੁਹਾਨੂੰ ਮਿਲੇ, ਫਾਈਬਰ ਮਿਲੇ, ਤਾਂ ਕਿ ਕਬਜ਼ ਵਰਗੀਆਂ ਬਿਮਾਰੀਆਂ, ਪਾਇਲਸ ਵਰਗੀਆਂ ਬਿਮਾਰੀਆਂ ਆਪੇ ਖਤਮ ਹੋ ਜਾਣਗੀਆਂ। ਦੇਖਿਓ ਕੁਝ ਦਿਨਾਂ ਦੇ ਵਿੱਚ ਜਦੋਂ ਇਹਨਾਂ ਅਨਾਜਾਂ ਨੂੰ ਤੁਸੀਂ ਖਾਂਦੇ ਹੋ।
ਰੋਟੀ ਜਿਹੜੀ ਪਕਾਉਣੀ ਹੈ, ਦੁਪਹਿਰ ਵੇਲੇ ਰੋਟੀ ਪਕਾਓ ਬੇਸ਼ੱਕ, ਲੇਕਿਨ ਰੋਟੀ ਥੋੜ੍ਹੀ ਜਿਹੀ ਮੋਟੀ ਰੱਖੋ, ਉਹਨੂੰ ਪਤਲੀ ਪਾਪੜ ਵਰਗੀ ਨਾ ਕਰੋ, ਕਿਉਂਕਿ ਇਧਰੋਂ ਉਧਰੋਂ ਤੇ ਉਹਨੇ ਸੜਨਾ ਹੀ ਹੈ, ਅੰਦਰ ਕੁਛ ਤੇ ਪੱਕਣ ਵਾਸਤੇ ਹੋਵੇ।
ਕੱਲ 5 ਵਜੇ ਦੀ ਰੋਟੀ ਬਣੀ ਹੈ ਸਰ, ਹੁਣ ਜਾ ਕੇ ਦੇਖੋਗੇ ਗਰਮ ਹੀ ਕਰਨ ਦੀ ਲੋੜ ਨਹੀਂ, ਥੋੜੀ ਜਿਹੀ ਪਾਰੀ।
ਹਾਂਜੀ, ਦੁਬਾਰਾ ਗਰਮ ਕਿਸੇ ਵੀ ਖਾਣੇ ਨੂੰ ਨਹੀਂ ਕਰਨਾ, ਕਿਉਂਕਿ ਪਹਿਲਾਂ ਹੀ ਉਹ ਹੋ ਚੁੱਕਿਆ। ਜੇ ਦੁਬਾਰਾ ਖਾਣੇ ਨੂੰ ਗਰਮ ਕਰ ਦਿੰਦੇ ਹੋ ਤੇ ਉਹਦੇ ਚ ਸਾਰਾ ਕੁਝ ਖਤਮ ਹੋ ਗਿਆ, ਠੀਕ ਹੈ? ਉਹ ਤੇ ਇੱਕ ਤਰ੍ਹਾਂ ਨਾਲ ਜ਼ਹਿਰ ਹੀ ਬਣ ਜਾਂਦਾ ਹੈ। ਕਿਸੇ ਵੀ ਦਾਲ ਸਬਜ਼ੀ ਜਿਹੜੀ ਬਚੀ, ਉਹਨੂੰ ਗਰਮ ਕਰਕੇ ਨਾ ਖਾਓ, ਇਸ ਤਰ੍ਹਾਂ ਹੀ ਖਾ ਲਓ। ਉਹ 'ਚ ਕੁਦਰਤ ਨੇ ਕੁਝ ਹੋਰ ਚੰਗਾ ਰੱਖਿਆ। ਛੋਟੀਆਂ ਛੋਟੀਆਂ ਗੱਲਾਂ ਨੇ ਜਿਨ੍ਹਾਂ ਦੇ ਉੱਤੇ ਧਿਆਨ ਦਿਓਗੇ ਤੇ ਤੁਸੀਂ ਤੰਦਰੁਸਤੀ ਲੈ ਸਕਦੇ ਹੋ। ਸ਼ਾਮ ਨੂੰ ਰੋਟੀ ਨਾ ਖਾਓ, ਦਲੀਆ ਖਾਓ। ਰਾਤ ਦਾ ਖਾਣਾ ਹਮੇਸ਼ਾ ਕਿਹਾ ਜਾਂਦਾ ਕਿ ਹਲਕਾ ਰੱਖੋ। ਜਦੋਂ ਤੁਸੀਂ ਉਸੇ ਅਨਾਜ ਨੂੰ ਪਾਣੀ 'ਚ ਪਕਾਉਂਦੇ ਹੋ ਤੇ ਉਹ ਹੁਣ ਓਵਰਹੀਟ ਨਹੀਂ ਹੋਇਆ, ਉਹ 10-15 ਮਿੰਟ ਲੱਗਦੇ ਨੇ ਦਲੀਆ ਬਣਦਿਆਂ ਤੇ ਉਹਦੇ 'ਚ ਉਹ ਇਕੁਅਲ ਪੱਕਦਾ ਹੈ। ਮੱਠੇ ਸੇਕ ਤੇ ਦਲੀਆ ਬਣਾ ਕੇ ਲਓ, ਉਹ ਜ਼ਿਆਦਾ ਅੱਛਾ ਆ, ਕਿਉਂਕਿ ਰਾਤ ਦਾ ਖਾਣਾ ਹਮੇਸ਼ਾ ਹਲਕਾ ਚਾਹੀਦਾ, ਜਿਹੜਾ ਆਸਾਨੀ ਨਾਲ ਪਚੇ। ਅਸੀਂ ਸਰੀਰ ਦੇ ਇਮਤਿਹਾਨ ਨਾ ਲਈਏ। ਹਾਂਜੀ,
ਕਣਕ ਭੁੰਨ ਕੇ ਵੀ ਚੁੱਲ੍ਹੇ ਤੋਂ ਦਲੀਆ ਅਸੀਂ ਹਮੇਸ਼ਾ ਹੀ ਖਾਂਦੇ ਰਹਿੰਦੇ ਹਾਂ।
ਖਾਣਾ ਚਾਹੀਦਾ ਜੀ। ਤੁਸੀਂ ਅਗਰ ਖਾਂਦੇ ਹੋ ਨਾ, ਖਾਂਦੇ ਹੋ ਤੇ ਤੁਸੀਂ ਬਾਕੀਆਂ ਨਾਲੋਂ, ਆਂਢ ਗੁਆਂਢ ਨਾਲ ਦੇਖੋ ਚੰਗੇ ਹੋਵੋਗੇ ਰਿਸ਼ਤੇਦਾਰਾਂ 'ਚ।
ਤੁਸੀਂ ਕਹਿੰਦੇ ਦਲੀਆ ਥੋੜੀ ਥੋੜੀ।
ਹਰ ਚੀਜ਼ ਦਾ ਫਰਕ ਪੈਂਦਾ ਜੀ, ਠੀਕ ਹੈ ਜੀ। ਸੋ ਇਹ ਇੰਨੀਆਂ ਗੱਲਾਂ ਕਹਿੰਦਾ ਹੋਇਆ ਅੱਜ ਮੈਂ ਹੁਣ ਤੁਹਾਡੇ ਕੋਲ ਇਜਾਜ਼ਤ ਚਾਹਾਂਗਾ ਜੀ।